ਮੇਰਾ ਦਿਲ ਕਰਦਾ ਚਪੇੜ ਮਾਰਾਂ ਤੇਰੇ ਮੂੰਹ ਦੇ ਉੱਤੇ। ਦਫਾ ਹੋ ਇੱਥੋਂ। ਜਿਸੇ ਦੇਖੋ ਮਾਂ ਕਹਿੰਦੀ ਮੈਂ ਬੜੀ ਮੱਤ ਦੇਣੀ, ਇਹ ਅਕਲ ਦਿੰਦੀ ਹੈ, ਦਾਦੀ ਦੇ ਖਿਲਾਫ ਭੜਕਾਈ ਜਾਂਦੀ ਉਹਨੂੰ।
ਕਿੰਨੀ ਗਰਮੀ ਹੈ, ਪਤਾ ਨਹੀਂ ਮੈਨੂੰ ਕੀ ਹੋਈ ਜਾਂਦਾ ਪਿਆ। ਲੱਗਦਾ ਬੀਪੀ ਘਟ ਗਿਆ ਜਾਪਦਾ ਮੇਰਾ। ਚਲੋ, ਕੱਪੜੇ ਤੇ ਸੁੱਕਣੇ ਪੈ ਗਏ ਆ। ਹਾਏ, ਹਲੇ ਇੱਥੇ ਵੀ ਸਾਰਾ ਕੰਮ ਪਿਆ ਵਾ। ਮੇਰੇ 'ਚ ਤਾਂ ਹਿੰਮਤ ਹੀ ਨਹੀਂ ਹੈਗੀ ਅੱਜ। ਪਤਾ ਨਹੀਂ ਕੀ ਹੋਈ ਜਾਂਦਾ ਪਿਆ ਮੈਨੂੰ। ਤਾਈ ਜੀ ਕੋਲ ਜਾਂਦੀ ਹਾਂ, ਕਹਿੰਦੀ ਹਾਂ ਮੈਨੂੰ ਦਵਾਈ ਦਵਾ ਦੇਣ, ਮੇਰੇ ਕੋਲ ਤੇ ਅੱਜ ਕੰਮ ਹੀ ਨਹੀਂ ਹੁੰਦਾ ਪਿਆ ਕੋਈ। ਚੱਕਰ ਹੀ ਆਈ ਜਾਂਦੇ ਪਏ ਆ। ਕੰਮ ਦਾ ਕੀ ਕਰਾਂ? ਚੱਲ ਪਹਿਲੇ ਨਾ ਮੈਂ ਦਵਾਈ ਲੈ ਆਵਾਂ, ਬਾਅਦ ਚੋਂ ਕਰਦੀ ਹਾਂ, ਤਾਈ ਜੀ ਨੂੰ ਕਹਿੰਦੀ ਹਾਂ।
ਹਾਏ ਰੱਬਾ, ਕਿੰਨੀ ਗਰਮੀ ਹੋਈ ਜਾਂਦੀ ਪਈ ਹੈ। ਮੇਰੀ ਨਾ ਸਕਿਨ ਤੇ ਸਾਰੇ ਟੈਨ ਹੋਈ ਜਾਂਦੀ ਪਈ ਹੈ। ਮੈਂ ਤਾਂ ਇੱਥੇ ਨੁਸਖਾ ਇੱਕ ਦੇਖਿਆ ਹੋਇਆ, ਪਤਾ ਨਹੀਂ ਲੱਗਦਾ ਪਿਆ। ਚੱਲ ਕੋਈ ਨਹੀਂ, ਰਾਤੀ ਵੇਖਾਂਗੀ, ਆਪਣੀ ਬੋਡੀ ਤੇ ਅਪਲਾਈ ਕਰਾਂ ਸਾਰਾ। ਬੜੀ ਮੁਸ਼ਕਲ ਹੁੰਦੀ ਪਈ। ਪੂਜਾ ਨੂੰ ਮੈਂ ਚਾਹ ਦਾ ਕਿਹਾ ਸੀ, ਹਾਲੇ ਤੱਕ ਚਾਹ ਨਹੀਂ ਆਈ। ਇਹਨੂੰ ਪਤਾ ਮੈਂ ਇਸ ਵੇਲੇ ਪੀਂਦੀ ਹਾਂ ਚਾਹ। ਪਤਾ ਨਹੀਂ ਕਿੱਥੇ ਮਰੀ ਰਹਿੰਦੀ ਹੈ, ਚਾਹ ਹੀ ਨਹੀਂ ਬਣੀ ਇਹਦੀ ਅਜੇ ਤੱਕ। ਕਰਦੀ ਪਤਾ ਨਹੀਂ ਕੀ ਰਹਿੰਦੀ ਹੈ। ਕੰਮ ਕਰਨ ਨੂੰ ਕਹੋ ਸਹੀ, ਬਸ ਨਾਲ ਹੀ ਇਹਨੂੰ ਕੁਛ ਹੋ ਜਾਂਦਾ।
ਤਾਈ ਜੀ, ਤਾਈ ਜੀ।
ਨਹੀਂ, ਖਾਲੀ ਹੱਥ ਤੁਰੀ ਹੈ। ਨਹੀਂ, ਮੇਰੀ ਚਾਹ ਕਿੱਥੇ ਹੈ?
ਉਹ ਤਾਈ ਜੀ, ਮੈਨੂੰ ਨਾ ਚੱਕਰ ਆਈ ਜਾਂਦੇ ਪਏ ਬੜੇ।
ਮੈਨੂੰ ਕਹਾਣੀਆਂ ਨਾ ਸੁਣਾਇਆ ਕਰ ਆਪਣੀਆਂ ਰੋਜ਼ ਦਿਹਾੜੀ। ਤੈਨੂੰ ਰੋਜ਼ ਦਿਹਾੜੀ ਕੁਛ ਨਾ ਕੁਛ ਹੋਇਆ ਰਹਿੰਦਾ। ਇਹ ਸਾਰੇ ਨਾ ਕੰਮ ਨਾ ਕਰਨ ਦੇ ਬਹਾਨੇ ਆ। ਨਾਲੇ ਤੈਨੂੰ ਵੀ ਪਤਾ ਹੈਗਾ, ਇਹ ਮੇਰੀ ਕਿਹੜੀ ਸਕੀ ਸੱਸ ਹੈਗੀ ਹੈ ਜਿਹਨੂੰ ਮੈਂ ਚਾਹ ਪਾਣੀ ਪਿਆ। ਨਾ ਤੈਨੂੰ ਰੋਟੀ ਦੀ ਮੇਰੀ ਫਿਕਰ ਹੈ, ਨਾ ਤੈਨੂੰ ਚਾਹ ਦੀ ਫਿਕਰ ਹੈ।
ਮਤਲਬ ਹੀ ਕੋਈ ਨਹੀਂ, ਪੁੱਛਣਾ ਹੀ ਨਹੀਂ ਕੋਈ ਆ ਕੇ। ਆਪਣਾ ਇੱਕ ਬਹਾਨਾ ਲੈ ਕੇ ਆ ਜਾਂਦਾ, ਮੈਨੂੰ ਉੱਥੇ ਪੀੜ, ਉੱਥੇ ਪੀੜ, ਇਹੀ ਕੁਝ ਤੇਰੇ ਕੋਲ ਹੈਗਾ।
ਨਹੀਂ ਤਾਈ ਜੀ, ਚਾਹ ਤੇ ਮੈਂ ਬਣਾਉਣ ਲੱਗੀ ਸੀ, ਮੇਰੇ ਕੋਲ ਕੋਈ ਕੰਮ ਨਹੀਂ ਹੁੰਦਾ ਪਿਆ, ਮੈਨੂੰ ਬਹੁਤ ਚੱਕਰ ਆਉਂਦੇ ਪਏ, ਲੱਗਦਾ ਬੀਪੀ ਘਟ ਗਿਆ ਲੱਗਦਾ।
ਨਹੀਂ ਬਿਮਾਰੀ ਦੀ ਪੰਡ, ਉੱਥੇ ਪਈ ਦਵਾਈ ਤੇ ਖਾ ਲੈ ਗੋਲੀ ਲੈ ਕੇ। ਤੁਹਾਡੀ ਉਮਰ 'ਚ ਅਸੀਂ ਹੁੰਦੇ ਸੀ, ਇਹਦੇ ਨਾਲ ਕੰਮ ਕਰ ਜਾਂਦੇ ਸੀ, ਘਰ ਦੇ ਦਸ ਦਸ ਜੀਆਂ ਨੂੰ ਰੋਟੀ ਪਾਣੀ ਖਵਾਉਂਦੇ ਸਾਂ, ਕਦੀ ਕੁਛ ਹੋਇਆ ਹੀ ਨਹੀਂ ਸੀ, ਨਾ ਕਦੀ ਸੁਣਾਇਆ ਸੀ।
ਪਰ ਤਾਈ ਜੀ ਤਾਈ ਜੀ, ਪਰ ਉਹ ਦਵਾਈ ਮੈਂ ਖਾਧੀ ਆ, ਰਾਤੀ ਵੀ ਖਾਧੀ ਸੀ, ਮੈਨੂੰ ਕੋਈ ਫਰਕ ਨਹੀਂ ਲੱਗਣ ਡਿਆ, ਤੇ ਤੁਸੀਂ ਮੈਨੂੰ ਬਾਹਰੋਂ ਲਿਆ ਦਿਓ ਦਵਾਈ।
ਪਰ ਮੈਂ ਤੇ ਨਹੀਂ ਜਾਣਾ ਇੰਨੀ ਗਰਮੀ 'ਚ, ਧੁੱਪ ਵੇ ਬਾਹਰ ਕਿੰਨੀ ਹੈ, ਮੇਰੀ ਸਕਿਨ ਤੇ ਅੱਗੇ ਖਰਾਬ ਹੁੰਦੀ ਪਈ ਗਰਮੀ ਨਾਲ। ਤੂੰ ਆਪੇ ਚੱਲ ਜਾ, ਨਹੀਂ ਤੇ ਤੂੰ ਇਸ ਤਰ੍ਹਾਂ ਕਰ, ਮੇਰੀ ਗੱਲ ਸੁਣ ਲੈ, ਆਪਣੇ ਪੇਕਿਆਂ ਨੂੰ ਕਰ ਟੈਲੀਫੋਨ ਤੇ ਤੈਨੂੰ ਲੈ ਜਾਣ, ਜਦੋਂ ਠੀਕ ਹੋਏਗੀ ਆ ਜਾਵੀਂ। ਪੀੜਾ ਪੂੜਾ ਜਿਹੜੀ ਸਾਰੀਆਂ ਹਟ ਜਾਣਗੀਆਂ ਨਾ ਤੇਰੀਆਂ, ਤੇ ਫੇਰ ਆ ਜੀ।
ਤਾਈ ਜੀ, ਪੇਕਿਆਂ ਨੂੰ ਫੋਨ ਕਰਦਾ?
ਤੇ ਹੋਰ ਕੀ, ਉੱਥੇ ਹੀ ਕਰੇਗੀ, ਹੋਰ ਕਿੱਥੇ ਕਰੇਗੀ?
ਨਹੀਂ ਤਾਈ ਜੀ, ਐਨੀ ਜਿਹੀ ਗੱਲ ਪਿੱਛੇ ਮੈਂ ਉਹਨਾਂ ਨੂੰ ਕੀ ਕਵਾਂ? ਨਾਲੇ ਤੁਸੀਂ ਵੀ ਤਾਂ ਇੱਥੇ ਇਕੱਲੇ ਹੋ ਤੇ ਤੁਹਾਡਾ ਧਿਆਨ ਕੌਣ ਰੱਖੂਗਾ?
ਨਹੀਂ ਮੇਰੀ ਫਿਕਰ ਨਾ ਕਰ, ਅੱਗੇ ਬੜਾ ਮੇਰਾ ਧਿਆਨ ਕਰਨੀ ਵੀ ਹੈ। ਨਾ ਕੋਈ ਰੋਟੀ, ਨਾ ਪਾਣੀ, ਨਾ ਕੋਈ ਚਾਹ, ਨਾ ਕੋਈ ਗੱਲ। ਕੱਲ ਮੈਂ ਰੋਟੀ ਉੱਪਰੋਂ ਹੀ ਖਾਧੀ ਹੈ ਤੇ ਹੁਣ ਵੀ ਖਾ ਲਾਂਗੀ। ਮੰਜੂ ਗਈ ਤੇ ਤੂੰ ਹੀ ਜਾ, ਮੇਰੇ ਦਿਮਾਗ ਨੂੰ ਥੋੜੀ ਸ਼ਾਂਤੀ ਹੋਵੇ।
ਤਾਈ ਜੀ, ਮੈਂ ਸੱਚੀ ਠੀਕ ਨਹੀਂ ਹੈਗੀ, ਨਾਲੇ ਇਹਦੇ ਵਿੱਚ ਪੇਕਿਆਂ ਦੀ ਗੱਲ ਕਿੱਥੋਂ ਆ ਗਈ?
ਆਰਾਮ ਹੋ ਜਾਏਗਾ ਨਾ ਤੈਨੂੰ, ਇੱਥੇ ਰੋਟੀ ਪਾਣੀ ਬਣਾਉਣਾ ਪਏਗਾ, ਚਾਹ ਪਾਣੀ ਨਹੀਂ ਦੇਣਾ ਪਏਗਾ ਮੈਨੂੰ। ਕਰ ਦੇ ਹੁਣ ਟੈਲੀਫੋਨ, ਲੈ ਜਾਣ ਤੈਨੂੰ। ਖੜੇ ਕਿੱਥੋਂ ਟੱਕਰੀਆਂ ਸਾਨੂੰ ਨੂੰਹਾਂ, ਬਲਾਵਾਂ ਮੈਂ ਬਲਾਵਾਂ ਪੂਰੀਆਂ। ਇੱਕੋ ਹੀ ਮੰਜੂ, ਉਹ ਪੇਕੇ ਹੀ ਤੁਰੀ ਰਹਿੰਦੀ ਹਰ ਵੇਲੇ, ਫਲਾਣਾ ਬਿਮਾਰ, ਫਲਾਣਾ ਬਿਮਾਰ। ਜਿਹੜੀ ਡਾਕਟਰ ਹੈਗੀ ਇਹਨੇ ਜਾ ਕੇ ਸਾਰਿਆਂ ਦੇ ਇਲਾਜ ਕਰਨੇ, ਨਾ ਘਰ ਦੇ ਨਹੀਂ ਦੇਖ ਰੇਖ ਕਰ ਸਕਦੇ, ਇਸੇ ਨੇ ਕਰਨੀ ਜਾ ਕੇ। ਤੇ ਇੱਕ ਬਿਮਾਰੋ ਜਿਹੀ ਸਾਨੂੰ ਟੱਕਰੀ ਹੈ, ਇਹਨੂੰ ਕੁਝ ਨਾ ਕੁਝ ਹੋਇਆ ਹੀ ਰਹਿੰਦਾ, ਕਦੀ ਨਹੀਂ ਇਹਨੇ ਸੁੱਖ ਸਾਂਦਾ ਨਾ ਦੇਖਿਆ, ਚਿਹਰਾ ਹੀ ਰੋਂਦਾ ਹੀ ਦੇਖੀਦਾ ਹਰ ਵੇਲੇ, ਮੈਨੂੰ ਇੱਥੇ ਪੀੜ ਹੈ, ਮੈਨੂੰ ਉੱਥੇ ਪੀੜ ਹੈ। ਤੇ ਉਹ ਇੱਕ ਇੱਕ ਉੱਪਰ ਦੇਖ ਲੈ, ਉਹਦੀ ਐਡੀ ਗਿੱਠ ਲੰਬੀ ਜ਼ਬਾਨ। ਸਾਡੇ ਕਰਮਾਂ 'ਚ ਤੇ ਚੰਗੀਆਂ ਨੂੰਹਾਂ ਹੈ ਹੀ ਨਹੀਂ, ਇਹਨਾਂ ਸ਼ਰੀਫ ਸੱਸਾਂ ਜੋ ਟੱਕਰ ਗਈ ਹੈ, ਘਰ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ ਇਹਨਾਂ ਨੇ।
ਓਹੋ, ਸਬਜ਼ੀ ਵਾਲਾ ਫੇਰ ਲੰਘ ਗਿਆ।
ਕੀ ਕਰਾਂ, ਬੁਲਾਵਾਂ? ਜੇ ਬੁਲਾਇਆ ਤੇ ਫੇਰ ਕੋਈ ਆ ਗਿਆ। ਲੱਗਦਾ ਤੇ ਨਹੀਂ ਕੋਈ ਹੈਗਾ ਇੱਥੇ, ਬੁਲਾ ਹੀ ਲੈਂਦੀ। ਦੀਦੀ, ਕੀ ਹੋਇਆ ਤੁਹਾਨੂੰ? ਬੜਾ ਸਿਰ ਫੜ ਕੇ ਬੈਠੇ ਜੇ।
ਉਹ ਕਿਰਨ, ਮੈਨੂੰ ਚੱਕਰ ਆਈ ਜਾਂਦੇ ਆ ਸਵੇਰ ਦੇ, ਪਤਾ ਨਹੀਂ।
ਚੱਕਰ ਆਉਂਦੇ ਆ?
ਹਾਂ,
ਤੁਹਾਨੂੰ ਤੇ ਬੁਖਾਰ ਲੱਗਣ ਦਿਆ ਵਾ, ਤੇ ਤੁਸੀਂ ਦਵਾਈ ਕਿਉਂ ਨਹੀਂ ਲਿਆਂਦੀ?
ਪਤਾ ਨਹੀਂ।
ਇੱਥੇ ਕਿਉਂ ਬੈਠੇ ਜੇ ਇਕੱਲੇ?
ਉਹ ਮੈਂ ਤਾਈ ਜੀ ਨੂੰ ਕਿਹਾ ਸੀ, ਕਹਿੰਦੇ ਇੱਥੋਂ ਘਰੋਂ ਹੀ ਗੋਲੀ ਖਾ ਲਾ। ਮੇਰਾ ਤਾਂ ਸਾਰਾ ਕੰਮ ਵੀ ਪਿਆ ਕਿਰਨ, ਤਾਈ ਜੀ ਨੂੰ ਸਬਜ਼ੀ ਵੀ ਬਣਾ ਕੇ ਹਲੇ ਰੋਟੀ ਵੀ ਦੇਣੀ ਹੈ। ਮੇਰੇ ਕੋਲ ਸੱਚੀ ਅੱਜ ਉੱਠਿਆ ਨਹੀਂ ਜਾਂਦਾ ਪਿਆ, ਹਿੰਮਤ ਨਹੀਂ ਹੈਗੀ। ਪਤਾ ਨਹੀਂ ਕੀ ਮੇਰਾ ਬੀਪੀ ਘਟਿਆ ਹੀ ਅੱਜ।
ਤੁਸੀਂ ਨਾ ਕੰਮ ਨੂੰ ਮਾਰੋ ਗੋਲੀ, ਉਹ ਪਹਿਲਾਂ ਆਪਣੇ ਆਪ ਵੱਲ ਧਿਆਨ ਦਿਓ। ਜੇ ਤੁਸੀਂ ਠੀਕ ਹੋਵੋਗੇ ਤੇ ਕੰਮ ਹੋਏਗਾ ਕਿ ਇਸ ਤਰ੍ਹਾਂ ਹੀ ਕੰਮ ਹੋ ਜਾਊਗਾ? ਉਹ ਇਹਨਾਂ ਨੂੰ ਨਹੀਂ ਪਤਾ ਲੱਗਣ ਦਿਆ, ਜੇ ਕੋਈ ਕਹਿਣ ਦਿਆ ਮੈਂ ਠੀਕ ਨਹੀਂ ਹੈਗੀ, ਆਪ ਦੇ ਚੌਵੀ ਘੰਟੇ ਏਸੀ ਦੇ ਵਿੱਚ ਬੈਠੀਆਂ ਰਹਿੰਦੀਆਂ ਵਾ। ਮੇਰੀ ਸੁਣੋ ਗੱਲ, ਰਹਿ ਗਈ ਸਬਜ਼ੀ ਦੀ ਗੱਲ। ਇਸ ਤਰ੍ਹਾਂ ਕਰੋ, ਤੁਸੀਂ ਤੇ ਠੀਕ ਨਹੀਂ ਹੈਗੇ, ਸਬਜ਼ੀ ਤੁਹਾਨੂੰ ਮੈਂ ਬਣਾ ਦਿੰਨੀ ਆ, ਬਹੁਤੀ ਗੱਲ ਆ ਨਾ ਤੇ ਰੋਟੀ ਵੀ ਬਣਾ ਦਾਂਗੀ।
ਨਹੀਂ ਨਹੀਂ ਕਿਰਨ, ਤੂੰ ਨਾ ਬਣਾਈ, ਐਵੇਂ ਫਿਰ ਤਾਈ ਜੀ ਤੇਰੇ ਮਗਰ ਪੈ ਜਾਣਗੇ। ਤੈਨੂੰ ਨਹੀਂ ਪਤਾ ਹਲੇ ਇਹਨਾਂ ਦਾ, ਮੈਂ ਆਪੇ ਕਰ ਲਾਂਗੀ ਹੌਲੀ ਹੌਲੀ।
ਆਪੇ ਕਿਸ ਤਰ੍ਹਾਂ ਕਰ ਲੋਗੇ? ਮੈਨੂੰ ਨਹੀਂ ਪਤਾ? ਮੈਨੂੰ ਸਭ ਪਤਾ ਲੱਗ ਗਿਆ ਵਾ ਪੰਜ ਛੇ ਮਹੀਨਿਆਂ 'ਚ ਇਹਨਾਂ ਦਾ, ਕਿਵੇਂ ਦੇ ਆ ਸਾਰੇ।
ਕਿਰਨ, ਸਕੀਮ ਸਕੂਮ ਛੱਡ ਦੇ। ਤੈਨੂੰ ਪਤਾ ਇਹਨਾਂ ਨੂੰ ਮੇਰੇ ਹੱਥਾਂ ਦੇ ਸਵਾਦ ਦਾ ਪਤਾ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਐਵੇਂ ਘਰ 'ਚ ਕਲੇਸ਼ ਪੈ ਜਾਣਾ ਈ। ਤੂੰ ਰਹਿਣ ਦੇ, ਮੈਂ ਔਖੀ ਸੌਖੀ ਆਪੇ ਸਬਜ਼ੀ ਰੋਟੀ ਬਣਾ ਲੈਂਦੀ ਹਾਂ।
ਜੇ ਐਡੀ ਗੱਲ ਆ ਨਾ, ਫਿਰ ਮੇਰੀ ਇੱਕ ਨਾ ਤੁਸੀਂ ਇੱਕ ਵਾਰੀ ਸੁਣੋ ਤੇ ਸਹੀ ਸਕੀਮ। ਸਕੀਮ ਕੀ ਆ? ਇਹ ਗੱਲ ਹੈਗੀ ਆ ਨਾ, ਬਹੁਤੀ ਗੱਲ ਆ ਸਬਜ਼ੀ ਦੀ, ਰੋਟੀ ਪਾਣੀ ਦੀ। ਇਸ ਤਰ੍ਹਾਂ ਕਰਦੇ ਆ, ਘਰ ਦੇ ਵਿੱਚ ਤੇ ਆਪਾਂ ਦੋਵੇਂ ਨੂੰਹਾਂ ਹੀ ਹੈਗੀਆਂ ਵਾ ਫਿਲਹਾਲ। ਇਸ ਤਰ੍ਹਾਂ ਕਰਦੇ ਆ, ਇੱਕ ਦਿਨ ਸਬਜ਼ੀ ਤੁਸੀਂ ਬਣਾ ਲਿਆ ਕਰੋ, ਇੱਕ ਦਿਨ ਮੈਂ ਬਣਾ ਲਿਆ ਕਰਾਂਗੀ ਸਾਰੇ ਘਰ ਦੀ, ਤੇ ਫੁਲਕੇ ਆਪਣੇ ਆਪਣੇ ਲਾ ਲਿਆ ਕਰਾਂਗੇ। ਇਹਦੇ ਨਾਲ ਬਚਤ ਵੀ ਹੋਏਗੀ ਤੇ ਟਾਈਮ ਵੀ ਬਚੇਗਾ, ਤੇ ਇੰਨੀ ਗਰਮੀ ਦੇ ਵਿੱਚ ਜਿਵੇਂ ਤੁਸੀਂ ਬਿਮਾਰ ਪੈ ਜਾਂਦੇ ਜੇ ਨਾ, ਉਹਦਾ ਵੀ ਇਹੋ ਹੀ ਹੱਲ ਆ। ਕਿਵੇਂ ਦੀ ਲੱਗੀ ਸਕੀਮ?
ਕਿਰਨ, ਸਕੀਮ ਤੇ ਤੇਰੀ ਬਹੁਤ ਵਧੀਆ, ਪਰ ਜੇ ਚੱਲਣ ਦੇਣ ਤੇ ਤਾਂ ਨਾ। ਉਹ ਨਾ ਹੋਵੇ ਮੇਰੇ ਨਾਲ ਨਾਲ ਤੇਰੇ ਵੀ ਮਗਰ ਪੈ ਜਾਣ, ਫਿਰ ਤੈਨੂੰ ਵੱਧ ਘੱਟ ਬੋਲਣ, ਤੇ ਮੈਂ ਨਹੀਂ ਚਾਹੁੰਦੀ ਕਿ ਤੇਰੇ ਨਾਲ ਇਹ ਕੁਛ ਹੋਵੇ।
ਤੁਸੀਂ? ਅੱਛਾ ਜੀ।
ਹਾਂ, ਲੱਗਦਾ ਤੇ ਮੈਂ ਹੀ ਪਈ ਹਾਂ। ਕੀ ਸਕੀਮਾਂ ਪਈਆਂ ਬਣਦੀਆਂ ਨੇ? ਹੈ?
ਨਹੀਂ ਨਹੀਂ, ਕੋਈ ਸਕੀਮ ਨਹੀਂ, ਉਹ ਵੈਸੇ ਠੀਕ ਨਹੀਂ ਹੈਗੇ ਸੀ ਤੇ ਮੈਂ ਇਹਨਾਂ ਦਾ ਹਾਲ ਚਾਲ ਪੁੱਛਣ ਦੀ ਹੀ ਉੱਪਰੋਂ ਆਂਦੀ ਆਂਦੀ।
ਅੱਛਾ, ਪੁੱਛ ਲਿਆ ਹਾਲ? ਤੂੰ ਤੇ ਸਬਜ਼ੀ ਵੇਖਣ ਆਈ ਸੈਂ। ਆਹ ਕਿਹੜੀ ਸਬਜ਼ੀ ਵੇਖਣ ਦਾ ਤਰੀਕਾ ਏ? ਇੱਥੇ ਤੇ ਸਲਾਹਾਂ ਕੋਈ ਹੋਰ ਹੀ ਪਈਆਂ ਹੁੰਦੀਆਂ ਨੇ।
ਸਬਜ਼ੀ ਵਾਲਾ ਚਲਾ ਗਿਆ, ਉਹਨੂੰ ਤੇ ਮੈਂ ਆਵਾਜ਼ ਮਾਰੀ ਸੀ।
ਉਹਨੇ ਤੁਰ ਜਾਣਾ ਸੀਗਾ ਜਦੋਂ ਇੱਥੇ ਕਹਾਣੀਆਂ ਦੂਜੀਆਂ ਪੈ ਗਈਆਂ। ਉਹ ਕੋਈ ਸਾਡਾ ਇੰਤਜ਼ਾਰ ਉਹਨੇ ਕਰਨਾ ਸੀਗਾ, ਅਸੀਂ ਉਹਦਾ ਇੰਤਜ਼ਾਰ ਕਰਨਾ ਸੀਗਾ। ਖਾਓ ਇਹ ਅਚਾਰ ਨਾਲ ਰੋਟੀ।
ਨਹੀਂ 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 ਤਾਈ ਜੀ, ਕਿਰਨ ਦਾ ਕੋਈ ਕਸੂਰ ਨਹੀਂ ਹੈਗਾ।
ਹਾਂ, ਉਂਝ ਤੇ ਪੂਜਾ ਤੇਰੀ ਤਬੀਅਤ ਕੋਈ ਬੈੱਡ ਤੋਂ ਨਹੀਂ ਉੱਠਿਆ ਜਾਂਦਾ, ਤੇ ਹੁਣ ਤੇ ਤੇਰੀ ਸਲਾਹਾਂ ਵਾਸਤੇ ਤੇਰੀ ਤੇ ਫਟਾਫਟ ਤੂੰ ਲੋਬੀ ਵਿੱਚ ਵੀ ਆ ਗਈ ਏ, ਸੋਫੇ ਤੇ ਵੀ ਬਹਿ ਗਈ ਏ।
ਨਹੀਂ ਨਹੀਂ, ਉਹ ਠੀਕ ਨਹੀਂ ਹੈਗੇ ਨਾ, ਤਾਂ ਕਰਕੇ ਇੱਥੇ ਬੈਠੇ ਹੋਏ ਸੀਗੇ।
ਤੇ ਠੀਕ ਨਹੀਂ ਤੇ ਆਰਾਮ ਕਰੇ ਕਿਆ? ਹੁਣ ਇੱਥੇ ਨਵੇਂ ਬਹਿ ਕੇ ਉਹ ਕੀ ਕਹਿੰਦੇ ਨੇ, ਸਲਾਹਾਂ ਪਈਆਂ ਹੁੰਦੀਆਂ ਨੇ, ਮਸ਼ਵਰੇ ਪਏ ਹੁੰਦੇ ਨੇ ਨਾ।
ਨਹੀਂ ਨਹੀਂ,
ਮੈਂ ਮੈਨੂੰ ਪਤਾ ਤੇ ਲੱਗੇ ਸਲਾਹਾਂ ਕਿਹੜੀਆਂ ਪਈਆਂ ਹੁੰਦੀਆਂ ਸਨ। ਵੈਸੇ ਮੈਂ ਸੁਣ ਲਿਆ ਏ, ਪਰ ਜਰਾ ਤੁਸੀਂ ਆਪਣੇ ਮੂੰਹੋਂ ਦੱਸਣ ਦੀ ਕਿਰਪਾਲਤਾ ਕਰੋਗੀਆਂ ਦੋਵੇਂ ਦੇਵੀਆਂ? ਹੈ?
ਕੁਛ ਨਹੀਂ, ਮੈਂ ਤੇ ਸਗੋਂ ਕਹਿਣ ਦੀ ਸੀਗੀ, ਇੱਕ ਦਿਨ ਸਬਜ਼ੀ ਇਹ ਬਣਾ ਲਿਆ ਕਰਨ ਸਾਰੇ ਘਰ ਦੀ, ਫੁਲਕੇ ਆਪਣੇ ਆਪਣੇ, ਇੱਕ ਦਿਨ ਮੈਂ ਬਣਾ ਲਿਆ ਕਰਾਂ, ਇਹਦੇ ਨਾਲ ਟਾਈਮ ਵੀ ਬਚੂਗਾ ਤੇ ਖਰਚਾ ਵੀ ਘਟੂਗਾ।
ਹਾਂ, ਅੱਛਾ, ਹਾਂ ਹਾਂ, ਸਹੀ ਗੱਲ ਹੈ।
ਵਧੀਆ ਆਈਡੀਆ ਨਾ।
ਹਾਂ, ਵਧੀਆ ਆਈਡੀਆ ਹੈ। ਹੈ ਕਾਮ ਚੋਰ ਜਿਹੀਆਂ ਦੋਨੋਂ, ਵੀ ਕੰਮ ਨਾ ਕਰਨਾ ਪਵੇ, ਸਬਜ਼ੀ ਬਣਾ ਕੇ ਮਗਰੋਂ ਲਾਹ ਦਈਏ। ਮੇਰੀ ਗੱਲ ਸੁਣ, ਜੋ ਤੇਰਾ ਵਿਆਹ ਸੀ ਨਾ, ਅਸੀਂ ਸਾਡੀ ਥੱਲੇ ਰੋਟੀ ਹੋਈ ਸੀ ਇਕੱਠੀ ਹੈ। ਮੇਰੀ ਗੱਲ ਕੰਨ ਖੋਲ ਕੇ ਸੁਣ ਲਈ। ਭੈਣ ਜੀ ਨੇ ਵੱਡੀ ਨੇ ਕੀ ਕਿਹਾ, ਰਾਜ ਭੈਣ ਜੀ ਨੇ, ਦੋਨਾਂ ਜਣੀਆਂ ਨੇ, ਨਹੀਂ ਹੁਣ ਇਹ ਥੱਲੇ ਹੀ ਬਹਿ ਰਹੀਆਂ ਨੇ, ਹੁਣ ਇਹਨਾਂ ਨੇ ਉੱਤੇ ਜਾ ਕੇ ਆਪਣੀ ਰੋਟੀ ਕਦੋਂ ਪਕਾਣੀ ਹੈ? ਹੁਣ ਇਹਨਾਂ ਨੇ ਥੱਲੇ ਹੀ ਡੇਰਾ ਲਾ ਕੇ ਰੱਖ ਲਿਆ। ਜਾਣ ਦੋਵੇਂ ਜਣੀ, ਜਦੋਂ ਇਹਨਾਂ ਦੀ ਰੋਟੀ ਅੱਡ ਕੀਤੀ ਹੋਈ ਏ, ਤੇ ਹੁਣ ਦੋਵੇਂ ਜਣੀਆਂ ਜਾ ਕੇ ਆਪਣੀ ਆਪਣੀ ਪਕਾਣ ਰੋਟੀ, ਤੇ ਫਿਰ ਅਸੀਂ ਕਿਉਂ ਥੱਲੇ ਆਈਏ?
ਨਹੀਂ ਨਹੀਂ ਤਾਈ ਜੀ, ਉਹ ਤੇ ਮੇਰੀ ਤਬੀਅਤ ਨਹੀਂ ਠੀਕ ਤੇ ਕਿਰਨ ਨੇ ਤਾਂ ਕਿਹਾ ਵਾ।
ਹਾਂ, ਵੇਖ ਮੇਰੀ ਗੱਲ ਸੁਣ, ਤੇਰੀ ਤਬੀਅਤ ਠੀਕ ਨਹੀਂ ਨਾ, ਅਸੀਂ ਸਬਜ਼ੀ ਬਣਾ ਕੇ ਉੱਤੋਂ ਤੈਨੂੰ ਇੱਕ ਡੋਂਗਾ ਭੇਜ ਦਿਆ ਕਰਾਂਗੇ, ਉੱਤੋਂ ਸਬਜ਼ੀ ਭੇਜ ਦਿਆ ਕਰਾਂਗੇ, ਤੂੰ ਫੁਲਕੇ ਲਾਹ ਲਿਆ ਕਰ। ਲੇਕਿਨ ਜੇ ਕਵੇਂ ਨਾ ਥੱਲੇ ਸਬਜ਼ੀਆਂ ਬਣਨਗੀਆਂ ਤੇ ਉੱਤੇ ਰੋਟੀ ਬਣਨਗੀਆਂ, ਇਹ ਹੁਣ ਦੁਬਾਰਾ ਇਹ ਕੰਮ ਨਹੀਂ ਹੋਣੇ। ਸਿੱਧੀ ਗੱਲ ਜੇ, ਜਿਵੇਂ ਜਿਵੇਂ ਸਰਕਲ ਚੱਲਦਾ ਪਿਆ ਉਵੇਂ ਉਵੇਂ ਚੱਲਣ ਦਿਓ। ਤੇ ਬਾਹਲੀਆਂ ਨਾ ਤੁਸੀਂ ਸਿਆਣੀਆਂ ਨਾ ਬਣੋ। ਤੈਨੂੰ ਪਤਾ ਨਾ ਤੁਹਾਡੀ ਸੱਸ ਦੇ ਅੱਗੇ ਕਿਸੇ ਦੀ ਨਹੀਂ ਜੇ ਚੱਲਦੀ, ਪਤਾ ਹੀ ਨਾ। ਸਾਡੀ ਜ਼ਰੂਰਤ ਨਹੀਂ ਅਸੀਂ ਉਹਨਾਂ ਅੱਗੇ ਬੋਲ ਜਾਈਏ। ਉਹ ਕਹੇਗੀ ਨਾ ਸਾਨੂੰ ਚਲੋ ਉੱਪਰ, ਅਸੀਂ ਉੱਪਰ। ਉਹਨੇ ਕਹਿਣਾ ਚਲੋ ਥੱਲੇ, ਅਸੀਂ ਥੱਲੇ। ਤੇ ਤੁਸੀਂ ਨਾ ਇਹ ਸਲਾਹਾਂ ਨਾ ਬਣਾਓ, ਕੋਨੀ ਚ ਚੱਲਣੀਆਂ ਐ ਹੀ ਜਾਣੀਆਂ ਜੇ ਹਵਾ ਵਾਂਗੂ। ਤੇ ਇਸ ਕਰਕੇ ਆਪਣੇ ਆਪਣੇ ਕੰਮੋਂ ਕਾਰ ਤੇ ਲੱਗੋ। ਤੇਰੀ ਤਬੀਅਤ ਠੀਕ ਨਹੀਂ ਪੂਜਾ, ਤੂੰ ਆਰਾਮ ਕਰ। ਚਾਹ ਪਾਣੀ ਚਾਹੀਦਾ ਦੱਸ, ਤੈਨੂੰ ਮੈਂ ਬਣਾ ਦਿੰਨੀ ਆ। ਤੇ ਤੂੰ ਕਿਰਨ ਜਾ ਕੇ ਉੱਤੇ ਹੁਣ ਕੋਈ ਸਬਜ਼ੀ ਨਹੀਂ ਪਈ ਤੇ ਚੁੱਪ ਕਰਕੇ ਸੁੱਕੇ ਆਲੂ ਬਣਾ ਲੈ, ਗੋਲਡੀ ਨੇ ਰੋਟੀ ਖਾਣੀ ਆ।
ਠੀਕ ਆ, ਮੈਂ ਨਾ ਹੁਣੇ ਬਣਾ ਦਿੰਨੀ।
ਆਹੋ।
ਮੈਂ ਮੈਂ ਇਹਨਾਂ ਨੂੰ ਦਵਾਈ ਦਵਾ ਲਿਆਵਾਂ।
ਤੇ ਇਹਨਾਂ ਨੂੰ ਇਹਨਾਂ ਦਵਾਈ ਵੀ ਦੇ ਦੇ ਇਹਨੂੰ, ਤੇ ਨਾਲੇ ਡੋਂਗਾ ਭਰ ਕੇ ਸਬਜ਼ੀ ਥੱਲੇ ਭੇਜ ਦੀ ਤੇ ਫੁਲਕੇ ਬਣਾ ਲੈਣਗੇ।
ਠੀਕ ਆ।
ਲੱਗੀਆਂ ਵੱਡੀਆਂ ਸਲਾਹਾਂ ਕਰਨ।
ਆ ਵੇਖੀ, ਕੋਈ ਹੈ ਹਮਦਰਦੀ ਇਹਨਾਂ ਦੇ ਵਿੱਚ? ਇਹਨਾਂ ਨੂੰ ਤੇ ਆਪਣੀ ਪਈ ਰਹਿੰਦੀ, ਉੱਪਰ ਥੱਲੇ ਉੱਪਰ ਥੱਲੇ। ਜੇ ਐਡਾ ਹੀ ਅੱਡ ਹੋਣਾ ਸੀ ਤੁਸੀਂ ਵੱਖਰੇ ਵੱਖਰੇ ਘਰ ਲੈ ਲੈਂਦੇ, ਆ ਉੱਪਰ ਥੱਲੇ ਦਾ ਸਿਆਪਾ ਜਿਹਾ ਕਿਉਂ ਪਾਤਾ? ਚਲੋ ਆਓ, ਮੈਂ ਤੁਹਾਨੂੰ ਦਵਾਈ ਦਵਾ ਦਿਆਵਾਂ।
ਰਹਿਣ ਦੇ ਕਿਰਨ, ਮੈਂ ਤੈਨੂੰ ਕਿਹਾ ਸੀ ਨਾ, ਹਾਲੇ ਤੇ ਤੂੰ ਗੱਲ ਹੀ ਕੀਤੀ ਆ ਤੇ ਉਹਨਾਂ ਨੇ ਇੰਨੀਆਂ ਸੁਣਾਤੀਆਂ, ਤੇ ਜੇ ਤੂੰ ਮੈਨੂੰ ਦਵਾਈ ਦਵਾਉਣ ਲੈ ਗਈ ਤੇ ਫੇਰ ਤੇਰੀ ਸੱਸ ਨੇ ਤੇਰੇ ਮਗਰ ਪੈ ਜਾਣਾ ਈ।
ਕੋਈ ਇਸ ਤਰ੍ਹਾਂ ਥੋੜੀ ਬੈਠੇ ਰਹੋਗੇ। ਆ ਜਾਓ, ਕੋਈ ਨਹੀਂ ਹੁੰਦਾ, ਮਗਰ ਪੈ ਜਾਏਗੀ ਤੇ ਵੇਖੀ ਜਾਵਾਂਗੇ।
ਹੁਣ ਨਾ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਉੱਤੇ ਆ ਜੀ, ਫਿਰ ਨਾ ਨਵੀਆਂ ਕਹਾਣੀਆਂ ਛੇੜ ਕੇ ਬਹਿ ਜੀ, ਹੋਰ ਸਾਡੀ ਜਾਨ ਨੂੰ ਪੰਗਾ ਨਾ ਕੋਈ ਪਾ ਕੇ ਰੱਖ ਦੇਈਂ।
ਛੱਡੋ ਇਹਨੂੰ, ਇਹਨਾਂ ਦਾ ਤਾਂ ਕੰਮ ਹੀ ਆ ਬੋਲਣ। ਆ ਜਾਓ, ਆਪਾਂ ਚੱਲੀਏ। ਹਾਂ।
ਮੰਮਾ, ਮੰਮੀ, ਮੰਮੀ ਕਿੱਥੇ ਜੇ? ਯਾਰ ਬੜੀ ਗਰਮੀ ਹੈਗੀ ਆ, ਪਾਣੀ ਦੇ ਦੋ। ਮੰਮੀ ਸ਼ਾਇਦ ਕਿਚਨ 'ਚ ਹੋਣ। ਹੈਂ, ਕਿਚਨ 'ਚ ਵੀ ਨਹੀਂ ਹੈਗੇ। ਮੰਮੀ ਕਿੱਥੇ ਗਏ?
ਹਾਂ, ਫਿੱਟੇ ਮੂੰਹ ਤੇਰਾ, ਡਰਾ ਹੀ ਮਾਰਿਆ ਈ।
ਦਾਦੀ, ਮੰਮਾ ਕਿੱਥੇ ਹੈਗੇ ਨੇ? ਮੈਂ ਪੂਰੇ ਘਰ ਦੇ ਵਿੱਚ ਲੱਭਿਆ ਵਾ, ਕਿਤੇ ਮਿਲਣ ਨਹੀਂ ਦੇ।
ਮੇਰੀ ਗੱਲ ਸੁਣ, ਮੈਂ ਕਿੰਨੀ ਵਾਰੀ ਸਮਝਾਇਆ ਵਾ ਕਿ ਜੇ ਮੈਂ ਸੁੱਤੀ ਹਾਂ ਮੈਨੂੰ ਉਠਾਇਆ ਨਾ ਕਰੋ, ਮੇਰੇ ਕਮਰੇ 'ਚ ਵੀ ਨਾ ਆਇਆ ਕਰੋ, ਮੈਂ ਨੀਂਦ ਖਰਾਬ ਹੋ ਜਾਂਦੀ ਇੱਕ ਵਾਰੀ ਉੱਠ ਪਵਾਂ ਤੇ।
ਅੱਛਾ ਚਲੋ, ਹੁਣ ਤੇ ਉੱਠ ਗਏ ਹੋ, ਹੁਣ ਤੇ ਦੱਸ ਦਿਓ ਮੰਮਾ ਕਿੱਥੇ ਹੈਗੇ ਨੇ?
ਉਹ ਇੱਥੇ ਹੀ ਮਰੀ ਹੋਣੀ ਕਿਤੇ, ਦੇਖ ਲੈ ਬਾਹਰ ਹੀ ਹੋਣੀ ਹੈ, ਜਾਣਾ ਉਹਨੇ ਕਿੱਥੇ ਜਾਣਾ ਵਾ।
ਮੈਂ ਸਾਰੇ ਕਿਤੇ ਲੱਭਿਆ ਵਾ, ਕਿਤੇ ਵੀ ਨਹੀਂ ਹੈਗੇ ਉਹ ਤੇ।
ਹਰ ਵੇਲੇ ਮੰਮਾ ਮੰਮਾ ਹੀ ਲਾਈ ਰੱਖਿਆ ਕਰ, ਹੋਰ ਕੁਛ ਨਹੀਂ ਤੇਰੇ ਕੋਲ ਹੈਗਾ।
ਤੇ ਲੈ ਦਾਦੀ, ਹੁਣ ਉਹ ਮੇਰੀ ਮੰਮਾ ਵਾ ਤੇ ਮੈਂ ਮੰਮਾ ਹੀ ਕਵਾਂਗੀ। ਹੁਣ ਜੇ ਮੈਂ ਤੁਹਾਨੂੰ ਦਾਦੀ ਦੀ ਜਗ੍ਹਾ ਆਂਟੀ ਕਵਾਂਗੀ ਤੇ ਤੁਹਾਨੂੰ ਕਿੱਦਾਂ ਦਾ ਲੱਗੇਗਾ?
ਨਹੀਂ ਨਹੀਂ, ਜ਼ਬਾਨ ਨਾ ਚਲਾਇਆ ਕਰ। ਤੈਨੂੰ ਪਤਾ ਤੂੰ ਦੂਸਰੇ ਘਰ ਜਾਣਾ, ਤੇਰੀਆਂ ਗੱਲਾਂ ਤੇਰੀ ਕਿਸੇ ਨੇ ਨਹੀਂ ਸੁਣਨੀਆਂ। ਜ਼ਬਾਨ ਨੂੰ ਦੰਦਾਂ ਥੱਲੇ ਰੱਖ ਕੇ ਬੋਲਿਆ ਕਰ।
ਇਹ ਜਦੋਂ ਆਂਦੀ ਮੇਰੇ ਕੋਲ ਮੰਮੀ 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 ਲਾਈ ਰੱਖਦੀ ਹਰ ਵੇਲੇ।
ਲੈ ਦਾਦੀ, ਜਦੋਂ ਵੀ ਮੈਂ ਤੁਹਾਡੇ ਕੋਲ ਆਨੀ ਆ, ਤੁਸੀਂ ਮੈਨੂੰ ਮੰਮੀ ਦੇ ਖਿਲਾਫ ਭੜਕਾਉਂਦੇ ਹੀ ਰਹਿੰਦੇ ਜੇ।
ਮੈਂ ਕੀ ਕਹਿਤਾ?
ਮੈਂ ਨਾ ਅਜੇ ਵਾਂਗ ਨਹੀਂ ਹੈਗੀ ਜਿਹੜਾ ਤੁਹਾਡੀ ਗੱਲਾਂ 'ਚ ਆ ਕੇ ਨਾ ਆਪਣੀ ਮੰਮਾ ਦੇ ਖਿਲਾਫ ਹੋ ਜਾਵਾਂਗੀ। ਉਹ ਤੇ ਬੇਵਕੂਫ ਹੈਗਾ ਤੇ ਮੈਂ ਬੇਵਕੂਫ ਨਹੀਂ ਹੈਗੀ ਜਿਹੜੀ ਤੁਹਾਡੀ ਗੱਲਾਂ ਦੇ ਵਿੱਚ ਆਵਾਂਗੀ।
ਮੇਰਾ ਦਿਲ ਕਰਦਾ ਚਪੇੜ ਮਾਰਾਂ ਤੇਰੇ ਮੂੰਹ ਦੇ ਉੱਤੇ। ਦਫਾ ਹੋ ਇੱਥੋਂ। ਜਿਸੇ ਦੇਖੋ ਮਾਂ ਕਹਿੰਦੀ ਮੈਂ ਬੜੀ ਮੱਤ ਦੇਣੀ, ਇਹ ਅਕਲ ਦਿੰਦੀ ਹੈ, ਦਾਦੀ ਦੇ ਖਿਲਾਫ ਭੜਕਾਈ ਜਾਂਦੀ ਉਹਨੂੰ। ਅੰਦਰ ਵੜ ਵੜ ਕੇ ਹੀ ਕੋਈ ਸਿਖਾਉਂਦੀ ਰਹਿੰਦੀ ਤੈਨੂੰ। ਦਫਾ ਲੱਭ ਲਾ ਆਪਣੀ ਮਾਂ ਜਾ ਕੇ ਕਿੱਥੇ ਹੈਗੀ ਹੈ।
ਦਾਦੀ, ਤੁਸੀਂ ਕੀ ਕਹਿੰਦੇ ਜੇ ਕਿ ਮੇਰੀ ਮਾਂ ਮੈਨੂੰ ਪੁੱਠੀ ਮੱਤ ਦਿੰਦੀ ਹੈ? ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਮਾਂ ਕਦੀ ਵੀ ਆਪਣੇ ਬੱਚੇ ਨੂੰ ਪੁੱਠੀ ਮੱਤ ਨਹੀਂ ਦਿੰਦੀ। ਇਹ ਦਾਦੀਆਂ ਦਾ ਕੰਮ ਹੁੰਦਾ ਵੈ ਕਿ ਉਹਨਾਂ ਦੇ ਬੱਚਿਆਂ ਨੂੰ ਪੁੱਠੀ ਮੱਤ ਦੇਣਾ।
ਦਫਾ ਹੋ ਹਟ ਜਾ ਪਰੇ। ਕਿੱਡੀ ਬਕਵਾਸ ਕਰਦੀ ਹੈ, ਲੱਤ ਲੱਤ ਬੋਲੀ ਜਾਂਦੀ ਬੋਲੀ ਜਾਂਦੀ ਹੈ, ਸ਼ਰਮ ਹੀ ਨਹੀਂ। ਮੈਨੂੰ ਨਾ ਸੋਨੀਆ ਨੇ ਸਹੀ ਸਲਾਹ ਦਿੱਤੀ ਸੀ, ਇਹਨੂੰ ਇਹੀ ਕਲਾਸ ਕਰਾਓ ਤੇ ਇਹਦਾ ਫਾਹਾ ਵੱਢੋ। ਇਹ ਨਾ ਹੋਵੇ ਜਿੰਨਾ ਇਹ ਬੋਲਦੀ ਹੈ ਕੱਲ ਨੂੰ ਮਾਵਾਂ ਧੀਆਂ ਦੋਨੋਂ ਰਲ ਕੇ ਨਾ ਇੰਨੀ ਬਕਵਾਸ ਕਰਕੇ ਸਾਡੇ ਸਿਰ ਤੇ ਤਾਂਡਵ ਕਰਨ। ਪਰ ਮੈਂ ਹੋਣ ਨਹੀਂ ਦੇਣਾ, ਇਹਦਾ ਫਾਹਾ ਵੱਢ ਕੇ ਛੱਡਣਾ। ਇੰਨੀ ਜ਼ਬਾਨ, ਇੰਨੀ ਜ਼ਬਾਨ, ਕੱਲ ਦੀ ਇਹ ਜੰਮੀ ਹੈ ਤੇ ਵੇਖ ਕਿੰਨਾ ਬੋਲਦੀ ਹੈ।